ਸਾਥੀਓ, ਜਦੋਂ ਹੀ ਤੁਸੀਂ ਆਗਰਾ ਐਂਟਰ ਕਰਦੇ ਹੋ ਤਾਂ ਇੱਕ ਕਿਲੋਮੀਟਰ ਪਹਿਲਾਂ ਤੁਹਾਡੀ ਗੱਡੀ ਰੋਕ ਦਿੱਤੀ ਜਾਂਦੀ ਹੈ ਤੇ ਉੱਥੋਂ ਤੁਹਾਨੂੰ ਆਗਰਾ ਡਿਵੈਲਪਮੈਂਟ ਅਥਾਰਟੀ ਵੱਲੋਂ ਇੱਕ ਇਲੈਕਟ੍ਰਿਕ ਵਹੀਕਲ ਪ੍ਰੋਵਾਈਡ ਕਰਾਇਆ ਜਾਂਦਾ, ਜੋ ਕਿ ਵੀਹ ਰੁਪਏ। ਆਪਾਂ ਪਹੁੰਚ ਗਏ ਮੇਨ ਗੇਟ, ਜਿਹੜਾ ਕਿ ਪੱਛਮ ਦਰਵਾਜ਼ਾ ਕਿਹਾ ਜਾਂਦਾ। ਇਸ ਤੋਂ ਅੰਦਰ ਹੁੰਦੇ ਹੋਏ ਆਪਾਂ ਵਧੇ ਮੇਨ ਗੇਟ ਬੰਨੀ। ਜਿਵੇਂ ਹੀ ਆਪਾਂ ਅੰਦਰ ਗੇਟ ਬੰਨੀ ਵੱਧਦੇ ਹਾਂ ਤਾਂ ਸਾਹਮਣੇ ਤੁਸੀਂ ਦੇਖ ਰਹੇ ਦੇਖ ਸਕਦੇ ਹੋ ਤਾਂ ਇਸ ਤਰ੍ਹਾਂ ਇੰਨਾ ਖੂਬਸੂਰਤ ਨਜ਼ਾਰਾ ਦਿਖਾਈ ਦਿੰਦਾ, ਜਿਵੇਂ ਕਿ ਜਿਵੇਂ ਤੁਸੀਂ ਐਂਟਰ ਕਰਦੇ ਹੋ ਮੇਨ ਦਰਵਾਜ਼ੇ ਤੋਂ, ਸਾਹਮਣੇ ਚੰਦ ਵਾਂਗੂ ਤਾਜ ਮਹਿਲ ਉੱਭਰਦਾ ਹੋਇਆ ਤੁਹਾਨੂੰ ਨਜ਼ਰ ਆਵੇਗਾ, ਤਾਂ ਤੁਹਾਡੀ ਅੱਖਾਂ ਚੌਂਧ ਜਾਂਦੀਆਂ ਨੇ। ਤੇ ਅੱਗੇ ਚੱਲਦੇ ਹੋਏ ਆਪਾਂ ਸਾਹਮਣੇ ਤੁਸੀਂ ਦੇਖੋਗੇ ਕਿ ਦੀਆਂ ਤੁਸੀਂ ਬਹੁਤ ਸਾਰੇ ਬਲੌਗ ਵੀਡੀਓ ਦੇਖੇ ਹੋਣੇ ਜੋ ਕਿ ਹਿੰਦੀ 'ਚ ਨੇ, ਪੰਜਾਬੀ 'ਚ ਪਹਿਲੀ ਵਾਰ ਮੈਂ ਇਹ ਕੋਸ਼ਿਸ਼ ਕਰ ਰਿਹਾ ਕਿ ਸਾਡੇ ਪੰਜਾਬੀ ਦੋਸਤਾਂ ਮਿੱਤਰਾਂ ਲਈ ਪੰਜਾਬੀ 'ਚ ਬਲੌਗ ਬਣਾਇਆ ਜਾਵੇ।
ਤਾਜ ਮਹਿਲ।
ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਤਾਜ ਮਹਿਲ ਅੰਦਰ। ਦੁਨੀਆ ਦੀ ਸਭ ਤੋਂ ਸੁੰਦਰ ਇਮਾਰਤ, ਪਿਆਰ ਦੀ ਸਭ ਤੋਂ ਵੱਡੀ ਨਿਸ਼ਾਨੀ ਕਿਹਾ ਜਾਂਦਾ ਹੈ, ਇਹ ਹੈ ਤਾਜ ਮਹਿਲ। ਔਰ ਸਾਥੀਓ, ਤਾਜ ਮਹਿਲ।